ਦੁੱਧ ਰਿੜਕਣ ਤੇ ਹੈਗਾ ਦਹੀਂ, ਦੇਖੀਏ ਕਿਹੋ ਜਿਹਾ ਜੰਮਿਆ। ਦਹੀਂ ਬਹੁਤ ਸੋਹਣਾ ਜੰਮਿਆ। ਗਰਮੀ ਦੇ ਵਿੱਚ ਐਂ ਹੁੰਦਾ ਨਾ ਵੀ ਪਤਾ ਨਹੀਂ ਕਿਵੇਂ ਦਾ ਜੰਮਿਆ। ਬਸ ਮੈਂ ਹੁਣ ਕੱਢ ਕੇ ਦੇਖਿਆ ਵੀ ਦੇਖਾਂ ਕਿਹੋ ਜਿਹਾ ਜੰਮਿਆ ਦਹੀਂ। ਬਹੁਤ ਹੀ ਸੋਹਣਾ ਜੰਮਿਆ ਆ। ਤੇ ਹੁਣ ਆਪਾਂ ਇਹਨੂੰ ਰਿੜਕਦੇ। ਚਲੋ ਜੀ, ਆਪਾਂ ਕਰਦੇ ਹਾਂ ਰਿੜਕਣ ਦੀ ਤਿਆਰੀ। ਤੇ ਲਓ ਜੀ, ਇਹ ਆਪਣੇ ਵੀਹ ਪੱਚੀ ਮਿੰਟ ਹੋ ਗਏ ਆ ਮਧਾਣੀ ਚੱਲਦੀ ਨੂੰ, ਪੱਚੀ ਕੁ ਮਿੰਟ। ਘਿਓ ਆਪਣਾ ਆ ਗਿਆ ਹੋਣਾ ਆ। ਪਹਿਲਾਂ ਆਪਾਂ ਤੁਹਾਨੂੰ ਦਹੀਂ ਦਿਖਾਇਆ। ਇੱਕ ਭੈਣ ਨੇ ਮੈਨੂੰ ਪੁੱਛਿਆ ਸੀਗਾ ਵੀ ਤੁਸੀਂ ਘਿਓ ਕਿੱਦਾਂ ਬਣਾਉਂਦੇ ਆ? ਮੈਂ ਕਿਹਾ ਭੈਣੇ, ਮੈਂ ਤਾਂ ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ, ਇੱਦਾਂ ਜਿੱਦਾਂ ਆਪਾਂ ਪਿੰਡਾਂ 'ਚ ਬਣਾਉਂਦੇ ਹੁੰਦੇ ਸੀ। ਅਤੇ ਤਾਂ ਮੈਂ ਕਿਹਾ ਅੱਜ ਮੈਂ ਚੱਲ ਸਾਰਾ ਪ੍ਰੋਸੈਸ ਦਿਖਾ ਦਿੰਦੀ ਹਾਂ। ਪਹਿਲਾਂ ਮੈਂ ਦਹੀਂ ਦਿਖਾਇਆ ਸੀਗਾ ਕਿੱਦਾਂ ਮਟਕੇ 'ਚ ਪਾਇਆ ਸੀਗਾ, ਅਤੇ ਹੁਣ ਆਪਣੇ ਪੱਚੀ ਕੁ ਮਿੰਟ ਹੋ ਗਏ ਮਧਾਣੀ ਚੱਲਦੀ ਨੂੰ। ਅਤੇ ਆਵਾਜ਼ ਸ਼ਾਇਦ ਉੱਪਰ ਛੱਤ ਵਾਲਾ ਪੱਖਾ ਚੱਲਦਾ ਆ, ਉਹਦਾ ਕਰਕੇ ਹੋ ਸਕਦਾ ਕੁਛ ਮੇਰਾ ਗਲਾ ਖਰਾਬ ਆ, ਆਵਾਜ਼ ਤੁਹਾਨੂੰ ਕਲੀਅਰ ਨਾ ਆਉਂਦੀ ਹੋਵੇ। ਅਤੇ ਇਹ ਪੱਚੀ ਮਿੰਟ ਹੋ ਗਏ ਆ। ਹੁਣ ਆਪਾਂ ਇਹਨੂੰ, ਲਓ ਜੀ, ਘਿਓ ਆਪਣਾ ਆ ਗਿਆ ਆ, ਮੱਖਣ ਜਾਣੀ। ਅਤੇ ਹੁਣ ਆਪਾਂ ਮੱਖਣ ਨੂੰ ਕੱਢ ਲਾਂਗੇ ਅਤੇ ਫਿਰ ਆਪਾਂ ਤੁਹਾਨੂੰ ਘਿਓ ਬਣਾ ਕੇ ਉਹ ਦਿਖਾ ਦਾਂਗੇ। ਇਹ ਆਪਣਾ ਮੱਖਣ ਬਣ ਗਿਆ ਆ ਅਤੇ ਹੁਣ ਆਪਾਂ ਮਧਾਣੀ ਨੂੰ ਬੰਦ ਕਰ ਦਿੱਤਾ ਅਤੇ ਹੁਣ ਆਪਾਂ ਕੱਢਾਂਗੇ ਘਿਓ। ਜੀ, ਮੱਖਣ ਆਪਾਂ ਲਿਆ ਏ ਕੱਢ। ਅਤੇ ਅੱਜ ਕੱਲ੍ਹ ਗਰਮੀ ਹੈ ਨਾ, ਤਾਂ ਕਰਕੇ ਆ ਵੇਖੋ ਪਤਲਾ ਬਣਦਾ ਥੋੜ੍ਹਾ ਜਿਹਾ, ਭਾਵੇਂ ਜਿੰਨੀ ਮਰਜ਼ੀ ਬਰਫ਼ ਪਾਈ ਜਾਈਏ। ਜੇ ਐਂ ਕਰਕੇ ਕਹੀਏ ਨਾ ਪੇੜਾ ਬਣਾਈਏ ਤਾਂ ਪੇੜਾ ਥੋੜ੍ਹਾ ਜਿਹਾ ਔਖਾ ਬਣਦਾ, ਬਣ ਤਾਂ ਜਾਂਦਾ ਪਰ ਜਿੰਨਾ ਮਰਜ਼ੀ ਕਰੀ ਜਾਈਏ ਨਾ ਤਾਂ ਪਤਲਾ ਹੀ ਰਹਿੰਦਾ। ਆ ਵੇਖੋ, ਗਰਮੀ ਬੜੀ ਹੈ, ਪੰਤਾਲੀ ਛਿਆਲੀ ਡਿਗਰੀ ਗਰਮੀ ਹੈ, ਪਰ ਚਲੋ ਫਿਰ ਵੀ ਵਧੀਆ ਨਿਕਲ ਜਾਂਦਾ। ਅਤੇ ਆ ਇੱਧਰ ਹੋ ਗਈ ਆਪਣੀ ਲੱਸੀ। ਅਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗਰਮ, ਅਤੇ ਗਰਮ ਕਰਕੇ ਫਿਰ ਆਪਾਂ ਇਹਦਾ ਕਰ ਲੈਂਦੇ ਹਾਂ ਘਿਓ ਤਿਆਰ।
ਲਓ ਜੀ, ਇੱਧਰ ਆਪਣਾ ਹੁੰਦਾ ਪਿਆ ਘਿਓ ਗਰਮ ਤੇ ਇੱਧਰ ਆਪਾਂ ਸਾਂਭ ਲਈਏ ਲੱਸੀ। ਆਪਾਂ ਭਰ ਲਈਆਂ ਨੇ ਦੋ ਬੋਤਲਾਂ ਤੇ ਕੁੱਜਾ ਆਪਣਾ ਗਿਆ ਸੀ ਟੁੱਟ ਤੇ ਦੁਬਾਰਾ ਗਰਮੀ ਬਹੁਤ, ਬਾਜ਼ਾਰ ਗਏ ਨਹੀਂ, ਨਵਾਂ ਲੈ ਕੇ ਨਹੀਂ ਆਏ। ਆ ਹੈਗੀ ਹੈ ਲੱਸੀ ਸਾਰੀ ਤੇ ਇੱਧਰ ਆਪਣਾ ਹੋ ਗਿਆ ਘਿਓ ਗਰਮ। ਇਹ ਦੁੱਧ ਘਿਓ ਆਪਣਾ ਹੋ ਗਿਆ ਤਿਆਰ ਤੇ ਇਹ ਆਪਣਾ ਡੱਬਾ ਹੈਗਾ ਆ ਸਵਾ ਕਿੱਲੋ ਦਾ ਮਤਲਬ, ਤੇ ਇਹ ਹੋਏਗਾ ਸੱਤ ਕੁ ਸੌ ਗ੍ਰਾਮ ਘਿਓ ਹੋਏਗਾ ਤਿਆਰ ਹੋਇਆ ਜਿਹੜਾ। ਘਰ ਦਾ ਘਿਓ ਦੇਖੋ ਕਿੱਦਾਂ ਸ਼ੀਸ਼ੇ ਵਾਂਗੂ ਚਮਕਦਾ, ਜਿਹੜਾ ਬਹੁਤ ਹੀ ਪਿਓਰ ਤੇ ਬਹੁਤ ਹੀ ਸੋਹਣਾ ਬਣਦਾ ਹੈ। ਸੋ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਇਹ ਘਿਓ ਤਿਆਰ ਕਰਨ ਦੀ ਵਿਧੀ ਕਿਵੇਂ ਦੀ ਲੱਗੀ ਤੇ ਸਾਰੇ ਜਣੇ ਕਮੈਂਟ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।